ਫੋਨ ਹੀ ਨਹੀਂ ਚੁੱਕਣ ਡਿਆ।
ਕਿਹਦਾ ਫੋਨ ਵੱਜੀ ਜਾਂਦਾ ਵਾ? ਉਹ ਕਿਤੇ ਹਸਪਤਾਲੋਂ ਹੀ ਨਾ ਹੋਵੇ। ਵੱਡਾ ਵੀਰ।
ਤੇ ਕਿਆ ਫੋਨ ਨਹੀਂ ਚੁੱਕਣ ਡਿਆ ਓਏ? ਰੱਬ ਨੇ ਸਾਡਾ ਪਾਪਾ ਚੁੱਕ ਲਿਆ ਈ ਓਏ।
ਹੈਂ? ਉਹ ਵੱਡਿਆ, ਇਹ ਕਿੱਦਾਂ ਹੋ ਗਿਆ? ਉਹ ਮੈਂ ਤੇ ਭਾਪੇ ਨੂੰ ਚੰਗਾ ਭਲਾ ਛੱਡ ਕੇ ਆਇਆ ਸੀ।
ਉਹ ਕੀ ਦੱਸਾਂ ਨਿੱਕਿਆ, ਹਸਪਤਾਲ ਵਾਲਿਆਂ ਦੇ ਭਾਪੇ ਦੇ ਪੈਪਾਂ ਹੀ ਬੜੀਆਂ ਪਾਤੀਆਂ ਵਾ। ਨੱਕ 'ਚ ਪੈਪ, ਮੂੰਹ 'ਚ ਪੈਪ, ਢਿੱਡ 'ਚ ਪੈਪ, ਪਿਸ਼ਾਬ ਵਾਲੀ ਪੈਪ।
ਉਹ ਹੈ ਵੀਰ, ਉਹ ਇੰਨੀਆਂ ਪੈਪਾਂ ਕਿਹੜੀ ਗੱਲੋਂ ਲਾਈ ਗਏ ਔਂਤਰੇ?
ਉਹ ਕੀ ਦੱਸਾਂ ਨਿੱਕਿਆ, ਇੰਨੇ ਪੈਪ ਤੇ ਪਲੰਬਰ ਨਹੀਂ ਪਾਉਂਦੇ ਜਿੰਨੇ ਨਰਸਾਂ ਨੇ ਪਾਤੇ ਆ।
ਉਹ ਚੱਲ ਵੀਰ, ਮਨ ਨਾ ਖਰਾਬ ਕਰ, ਉਹ ਹੁਣ ਹੌਸਲਾ ਰੱਖ।
ਉਹ ਹੌਸਲਾ ਮੈਂ ਬਾਅਦ 'ਚ ਰੱਖੂੰਗਾ, ਪਹਿਲਾਂ ਵੀਹ ਹਜ਼ਾਰ ਮੇਰੇ ਹੱਥ ਤੇ ਰੱਖ, ਮੈਂ ਪਾਪਾ ਤੇ ਛਡਾ ਕੇ ਲਿਆਵਾਂ।
ਉਹ ਕਿਉਂ ਵੀਰ, ਉਹ ਪਾਪਾ ਕਿਹੜਾ ਪੁਲਿਸ ਨੇ ਫੜਿਆ ਵਾ, ਉਹ ਜਿਹੜਾ ਛਡਾ ਕੇ ਲਿਆਉਣਾ ਪੈਣਾ ਵਾ?
ਉਹ ਨਿੱਕਿਆ, ਡਾਕਟਰ ਕਿਹੜਾ ਪੁਲਿਸ ਵਾਲਿਆਂ ਨੂੰ ਘੱਟ ਆ? ਇਹਨਾਂ ਲਾਸ਼ ਉਦੋਂ ਦੇਣੀ ਓ ਜਦੋਂ ਇਹਨਾਂ ਦੇ ਹੱਥ ਤੇ ਪੈਸੇ ਰੱਖੇ।
ਉਹ ਚੱਲ ਠੀਕ ਆ ਵੀਰ, ਉਹ ਮੈਂ ਕਰਦਾ ਤੈਨੂੰ ਗੂਗਲ ਪੇ, ਉਹ ਵੀਹ ਹਜ਼ਾਰ ਰੁਪਈਆ ਹੋਣਾ ਮੇਰੇ ਖਾਤੇ 'ਚ।
ਉਹ ਨਿੱਕਿਆ, ਛੇਤੀ ਛੇਤੀ ਪੈਸੇ ਘੱਲ, ਮੈਂ ਪਾਪੇ ਨੂੰ ਲੈ ਕੇ ਆਵਾਂ। ਹਾਏ ਪਾਪਾ, ਤੂੰ ਜਾਂਦਾ ਜਾਂਦਾ ਮੇਰਾ ਵਿਆਹ ਹੀ ਕਰ ਜਾਂਦਾ।
ਉਹ ਡੈਡੀ, ਕੀ ਗੱਲ ਹੋ ਗਈ ਆ? ਬੜਾ ਬੇ ਆਟੇ ਵਰਗਾ ਮੂੰਹ ਬਣਾਇਆ ਵਾ।
ਉਹ ਕੁਝ ਨਹੀਂ ਪੁੱਤ, ਓਏ ਸਾਡਾ ਪਾਪਾ ਸਾਡੇ ਤੋਂ ਬਹੁਤ ਦੂਰ ਚਲ ਗਿਆ ਈ ਓ।
ਉਹ ਡੈਡੀ, ਪਹਿਲਾਂ ਕਿਹੜਾ ਪਾਪਾ ਤੇਰੇ ਨਾਲ ਜੱਫੀ ਪਾ ਕੇ ਸੌਂਦਾ ਸੀ? ਪਹਿਲਾਂ ਵੀ ਤਾਂ ਤੇਰੇ ਨਾਲ ਦੂਰ ਦੂਰ ਹੀ ਰਹਿੰਦਾ ਸੀ।
ਉਹ ਪੁੱਤ, ਉਹ ਪਾਪਾ ਸਾਡਾ ਹਸਪਤਾਲ 'ਚ ਪੂਰਾ ਹੋ ਗਿਆ ਵਾ, ਉਹ ਤਾਇਆ ਤੇਰਾ ਲਾਸ਼ ਲੈ ਕੇ ਆਉਣ ਡਿਆ ਵਾ।
ਉਹ ਮਰਨਾ ਹੀ ਉਹਨੇ, ਤੁਹਾਡੇ ਦੋਵਾਂ ਭਰਾਵਾਂ ਤੋਂ ਤੰਗ ਵੀ ਬੜਾ ਸੀ।
ਉਹ ਪੁੱਤ, ਉਹ ਜੇਬ 'ਚ ਕੋਈ ਪੈਸਾ ਵੀ ਨਹੀਂ ਆ, ਉਹ ਜਿੰਨੇ ਹੈਗੇ ਸੀ ਮੈਂ ਉਹਨੂੰ ਗੂਗਲ ਪੇ ਕਰਤੇ ਆ। ਉਹ ਹੁਣ ਸਾਨੂੰ ਪਾਪਾ ਵੱਡਾ ਵੀ ਕਰਨਾ ਪੈਣਾ ਈ ਓ।
ਉਹ ਡੈਡੀ, ਪਾਪਾ ਹੋਰ ਕਿੱਡਾ ਕੁ ਵੱਡਾ ਕਰਨਾ ਸੀ? ਉਹ ਤੇ ਅੱਗੇ ਅੱਸੀ ਸਾਲਾਂ ਦਾ ਸੀ।
ਉਹ ਪੁੱਤ, ਮੇਰਾ ਮਤਲਬ ਆ ਵੀ ਭਾਪੇ ਦੀ ਅਰਥੀ ਦੇ ਨਾਲ ਸਾਨੂੰ ਭਕਾਨੇ ਭਕੂਨੇ ਵੀ ਬੰਨਣੇ ਪੈਣੇ ਆ।
ਉਹ ਪਕਾਨੇ ਕਿਹੜੀ ਗੱਲੋਂ ਬੰਨਣੇ ਆ? ਪਾਪਾ ਕਿਹੜਾ ਵਰਲਡ ਕੱਪ ਜਿੱਤ ਕੇ ਆਇਆ ਸੀ?
ਉਹ ਪੁੱਤ, ਤੂੰ ਅਜੇ ਨਿਆਣਾ ਵਾ, ਉਹ ਤੈਨੂੰ ਨਹੀਂ ਪਤਾ ਲੱਗਣਾ। ਉਹ ਚੱਲ, ਉਹ ਇੱਥੋਂ ਉਧਰੋਂ ਵਾਲੋਂ ਨਾ ਬਾਲਣ ਲੈ ਆਈਏ ਤੇ ਨਾਲੇ ਟੈਂਟ ਵਾਲੇ ਨੂੰ ਕਹਿ ਆਈਏ।
ਉਹ ਡੈਡੀ, ਬਾਲਣ ਕਿੰਨੇ ਕੁ ਦਾ ਆਉਣਾ ਵਾ?
ਉਹ ਪੁੱਤ, ਉਹ ਜਿੱਡੀ ਦੇਹ ਸੀ ਨਾ ਭਾਪੇ ਸਾਡੇ ਦੀ, ਉਹ ਪੰਜ ਕੁਇੰਟਲ ਬਾਲਣ ਲੱਗਣਾ ਉਹਨੂੰ। ਉਹ ਬਹੁਤਾ ਨਹੀਂ ਤੇ ਪੰਜ ਛੇ ਹਜ਼ਾਰ ਰੁਪਏ ਦਾ ਤੇ ਆ ਹੀ ਜਾਣਾ ਵਾ।
ਉਹ ਡੈਡੀ, ਪੰਜ ਹਜ਼ਾਰ ਕਿਹੜੀ ਗੱਲੋਂ ਖਰਚਣਾ ਵਾ? ਚੁੱਪ ਚਪੀਤੇ ਦੱਬ ਦਿੰਨੇ ਆ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣ ਡਿਆ ਵਾ?
ਉਹ ਚਵਲਾਂ ਮਾਰੀ ਜਾਂਦਾ ਵਾ। ਉਹ ਚੱਲ, ਉਹ ਸਮਾਨ ਲੈ ਆਈਏ, ਬਹਿ ਮਗਰ।
ਓਏ, ਤੈਨੂੰ ਕੁਝ ਪਤਾ ਲੱਗਾ? ਕਹਿੰਦੇ ਮੇਜਰ ਹੋਣਾ ਦਾ ਬੁੱਢਾ ਮਰ ਗਿਆ।
ਉਹ ਕੀ ਹੋਇਆ ਉਹਨੂੰ? ਉਹ ਤੇ ਹਸਪਤਾਲ ਸੀ।
ਓਏ ਆਹੋ, ਹਸਪਤਾਲ ਹੀ, ਉਹ ਤਾਂ ਲਾਜ ਖਣੋ ਮਰ ਗਿਆ।
ਓਏ ਉਹਦੀ ਔਲਾਦ ਬੜੀ ਮਾੜੀ ਸੀ, ਉਹਨਾਂ ਕੋਲ ਤੱਕ ਕੋਠੇ ਨਹੀਂ ਪਏ।
ਓਏ, ਉਹਦੇ ਨਿੱਕੇ ਮੁੰਡੇ ਨੇ ਕੁੜੀ ਭਜਾ ਲਿਆਂਦੀ ਸੀ, ਉਹਦਾ ਤਾਂ ਤਾਂ ਵਿਆਹ ਹੋ ਗਿਆ, ਵੱਡਾ ਅਜੇ ਤੱਕ ਵੀ ਕੁਆਰਾ ਹੀ ਆ।
ਉਹ ਇਹਨਾਂ ਦਾ ਪਿਓ ਤੇ ਬੜੇ ਰੱਬ ਦੇ ਨਾਲ ਆ ਸੀ, ਪਰ ਉਹਨੂੰ ਮੌਤ ਬੜੀ ਮਾੜੀ ਆਈ।
ਚੱਲ ਯਾਰ, ਉਹਨਾਂ ਦੇ ਘਰ ਤੇ ਜਾ ਕੇ ਵੇਖੀ, ਉਹਨਾਂ ਦੇ ਤੇ ਘਰ ਵੀ ਨਹੀਂ ਕਿਸੇ ਨੇ ਵੜਨਾ। ਨਾਲੇ ਸੰਸਕਾਰ ਦੀ ਅਰਦਾਸ ਵਾਸਤੇ ਗੁਰਦੁਆਰੇ ਵਾਲੇ ਭਾਈ ਨੂੰ ਵੀ ਕਹਿ ਦਈਏ।
ਚੱਲ ਪੁੱਤ ਉੱਤਰ, ਤੇ ਮੈਂ ਨਾ ਉਹ ਕੁੱਜੇ ਦਾ ਤੇ ਸਮਗਰੀ ਦਾ ਪਤਾ ਕਰ ਆਵਾਂ, ਤੇ ਤੂੰ ਅੰਦਰ ਟੈਂਟ ਵਾਲੇ ਨੂੰ ਸਮਾਨ ਲਿਖਾ ਦੇ, ਕੋ ਪਰਾਤਾਂ ਲਿਖਾ ਲਾ, ਕੋ ਚਾਨਣੀਆਂ ਲਿਖਾ ਲਾ। ਚੰਗਾ।
ਠੀਕ ਆ। ਭਾ, ਸਾਡਾ ਪਾਪਾ ਪੂਰਾ ਹੋ ਗਿਆ ਵਾ, ਉਹ ਤੇਰੇ ਕੋਲ ਚਿੱਟੀਆਂ ਚਾਨਣੀਆਂ ਹੈਗੀਆਂ ਵਾ?
ਉਹ ਚਿੱਟੀਆਂ ਛੱਡੋ, ਹਰੀਆਂ, ਪੀਲੀਆਂ, ਲਾਲ, ਜਿਹੜੀਆਂ ਮਰਜ਼ੀ ਲੈ ਜਾਓ।
ਉਹ ਲਾਲ ਪੀਲੀਆਂ ਚਾਨਣੀਆਂ ਆਪਾਂ ਕੀ ਕਰਨੀਆਂ ਵਾ? ਓਏ ਅਸੀਂ ਭਾਪੇ ਦਾ ਇਕੱਠ ਕਰਨਾ ਵਾ, ਅਸੀਂ ਤੁਹਾਡੇ ਵੱਲ ਪਾਪਾ ਵਿਆਹੁਣ ਨਹੀਂ ਲਿਆਉਣਾ।
ਓਏ ਇੱਧਰ ਆ, ਪਰਚੀ ਤੇ ਸਮਾਨ ਲਿਖਾ। ਉਹ ਪਹਿਲਾਂ ਇਹ ਦੱਸ, ਪਾਣੀ ਵਾਲੇ ਪੱਖੇ ਕਿੰਨੇ ਘਲਾਵਾਂ?
ਇਦਾਂ ਕਰੀ, ਤੇਰੇ ਕੋਲ ਏਸੀ ਆ ਗਿਆ ਨਾ, ਉਹ ਲਾ ਦੀ। ਉਹ ਝੋਰਾ, ਪੱਖਾ ਤੁਹਾਡੇ ਪਾਪੇ ਨੂੰ ਕਦੇ ਜਿੰਦੇ ਜੀ ਨਹੀਂ ਨਸੀਬ ਹੋਇਆ, ਜੇ ਹੁਣ ਆਪਾਂ ਪੱਖੇ ਲਾਤੇ ਨਾ, ਪਾਪਾ ਤੇ ਫਿਰ ਗੁੱਸਾ ਕਰ ਜੂਗਾ।
ਉਹ ਚੱਲ ਇਹ ਦੱਸ, ਉਹ ਬਹਿਰੇ ਦਸ ਕਰਨੇ ਆ ਕਿ ਵੀਹ?
ਤੂੰ ਇਦਾਂ ਕਰੀ, ਵੀਹ ਬਹਿਰੇ ਭੇਜ ਦੀ ਤੇ ਦਸ ਸਫਾਈ ਕਰਨ ਵਾਲੀਆਂ ਬੁੜੀਆਂ ਭੇਜ ਦੀ, ਤੇ ਨਾਲ ਗੁਲਾਬ ਸਿੱਧੂ ਦਾ ਖਾੜਾ ਵੀ ਕਹਿ ਦੀ।
ਉਹ ਕਾਕਾ, ਪੁੱਛਣਾ ਸਾਡਾ ਫਰਜ਼ ਵਾ। ਚੱਲ ਤੂੰ ਇਹ ਦੱਸ ਵੀ ਥੱਲੇ ਸਿੰਪਲ ਦਰੀਆਂ ਵਿਛਾਉਣੀਆਂ ਵਾ ਕਿ ਹਰੇ ਘਾਹ ਵਾਲੇ ਮੈਟ ਵਿਛਾਉਣੇ ਆ?
ਉਹ ਕਿਹੜਾ ਤੇਰੇ ਪਿਓ ਵਾਲਾ ਤੀਆਂ ਦਾ ਤਿਉਹਾਰ ਮਨਾਉਣ ਲੱਗੇ ਆ ਜਿਹੜਾ ਤੂੰ ਥੱਲੇ ਹਰਿਆ ਘਾਹ ਵਿਛਾਈ ਜਾਂਦਾ? ਉਹ ਤੂੰ ਕਦੇ ਮਰਗ ਵਾਲਾ ਸਮਾਨ ਨਹੀਂ ਲਿਖਿਆ?
ਲਿਖਿਆ ਕਿਉਂ ਨਹੀਂ ਆ? ਪਿਛਲੇ ਮਹੀਨੇ ਨਾ ਸਾਡੀ ਦਾਦੀ ਪੂਰੀ ਹੋ ਗਈ ਸੀ। ਅਸੀਂ ਚਿੱਟੀਆਂ ਚਾਨਣੀਆਂ, ਦਰੀਆਂ, ਮੇਜ਼, ਪੰਜਾਹ ਗਲਾਸ ਖੜੇ ਸੀ ਪਾਣੀ ਪੀਣ ਵਾਸਤੇ।
ਉਹ ਮਾਮਾ, ਸਾਨੂੰ ਵੀ ਤੇ ਬਸ ਇਹੋ ਹੀ ਸਮਾਨ ਚਾਹੀਦਾ ਵਾ, ਸਾਡੇ ਘਰ ਕਿਹੜਾ ਰਤਨ ਟਾਟਾ ਮਰਿਆ ਵਾ।
ਉਹ ਹਾਂ ਪੁੱਤ, ਉਹ ਲਿਖਾਤਾ ਸਮਾਨ ਭਾ ਨੂੰ, ਤੇ ਫੇਰ ਘੜੂਕੇ ਦੇ ਲੱਦ ਕੇ ਲੈ ਚਲੀਏ।
ਉਹ ਡੈਡੀ, ਮੇਰਾ ਤੇ ਜੀ ਕਰਨ ਡਿਆ ਪਹਿਲਾਂ ਆਪਾਂ ਨੂੰ ਕਿਸੇ ਡਾਕਟਰ ਕੋਲ ਲੈ ਚੱਲੀਏ। ਮੈਂ ਮਰਗ ਦਾ ਸਮਾਨ ਲਿਖਾਉਣ ਡਿਆ ਵਾ, ਆ ਵਿਆਹ ਵਾਲਾ ਕੱਢੀ ਜਾਂਦਾ ਵਾ।
ਉਹ ਭਾ, ਉਹ ਕਿਉਂ ਸਾਡੇ ਨਾਲ ਬਕੌਲੀਆਂ ਕਾਂਡਿਆ ਵਾ? ਓਏ ਸਾਡਾ ਤੇ ਪਾਪਾ ਪੂਰਾ ਹੋ ਗਿਆ ਵਾ। ਉਹ ਤੂੰ ਛੇਤੀ ਛੇਤੀ ਸਮਾਨ ਘੜੂਕੇ ਤੇ ਲੱਦ ਕੇ ਤੇ ਘਲਾ ਦੇ। ਓਏ ਅਸੀਂ ਤੇ ਅਜੇ ਭਾਪੇ ਦਾ ਮੂੰਹ ਵੀ ਵੇਖਣਾ ਵਾ। ਓਏ ਆ ਜਾ ਪੁੱਤ। ਉਹ ਭਾਈ, ਉਹ ਭਾ, ਉਹ ਗੱਲ ਸੁਣਿਓ।
ਉਹ ਸਾਡਾ ਭਾਪਾ ਪੂਰਾ ਹੋ ਗਿਆ ਵਾ, ਓਏ ਸਾਨੂੰ ਬਾਲਣ ਚਾਹੀਦਾ ਵਾ, ਉਹ ਕਿੰਨਾ ਕੁ ਲੱਗੂਗਾ?
ਉਹ ਜਵਾਨੋ, ਸੰਸਕਾਰ ਵਾਸਤੇ ਤੇ ਦਸ ਕੁਇੰਟਲ ਬਾਲਣ ਲੱਗ ਹੀ ਜਾਂਦਾ ਹੁੰਦਾ।
ਉਹ ਭਾ, ਆਪਾਂ ਪਾਪਾ ਫੂਕਣਾ ਵਾ, ਹਾਥੀ ਨਹੀਂ ਫੂਕਣਾ ਜਿਹੜਾ ਦਸ ਕੁਇੰਟਲ ਬਾਲਣ ਲੱਗ ਜਾਣਾ ਵਾ।
ਉਹ ਮੇਰੇ ਵੱਲੋਂ ਭਾਵੇਂ ਕੁਇੰਟਲ ਲੈ ਜਾਓ, ਜੇ ਭਾਪਾ ਤੁਹਾਡਾ ਕੱਚਾ ਭੁੰਨਾ ਰਹਿ ਗਿਆ ਨਾ ਤੇ ਮੇਰੀ ਕੋਈ ਗਰੰਟੀ ਨਹੀਂ ਜੇ।
ਓਏ ਸਾਡੇ ਕੋਲ ਇੰਨੇ ਪੈਸੇ ਨਹੀਂ ਜੇ ਹੈਗੇ, ਓਏ ਸਾਨੂੰ ਥੋੜਾ ਹੀ ਬਾਲਣ ਦੇ ਦੇ, ਥੋੜੇ ਚ ਸਾਰਾ ਡਾ।
ਉਹ ਫਿਰ ਤੁਸੀਂ ਇਦਾਂ ਕਰੋ, ਦੋ ਕਿਲੋ ਲਿਆਓ ਲੀਚੀਆਂ, ਉਹਦੇ ਪਿੱਛੇ ਟਾਹਣੀਆਂ ਨਹੀਂ ਹੁੰਦੀਆਂ, ਉਹਦੇ ਵਿੱਚ ਰੱਖ ਕੇ ਨਾ ਤੇ ਭਾਪਾ ਫੂਕ ਦੋ, ਉਹ ਤੁਹਾਨੂੰ ਸਸਤਾ ਪੈਣਾ ਜੇ।
ਉਹ ਭਾ, ਸਾਡੇ ਘਰੇ ਮੌਤ ਹੋਈ ਆ ਤੇ ਤੂੰ ਚਵਲਾਂ ਮਾਰੀ ਜਾਨਾ ਵਾ। ਓਏ ਆਪਣੇ ਕੇ ਸੀਨੀਅਰ ਨਾਲ ਗੱਲ ਕਰਾ, ਉਹਦੇ ਨਾਲ ਰੇਟ ਕਰੀਏ।
ਉਹ ਸੀਨੀਅਰ ਨਾਲ ਗੱਲ ਕਰਾਉਣ ਨੂੰ ਤੂੰ ਕਿਹੜਾ ਕਸਟਮਰ ਕੇਅਰ ਵਾਲਿਆਂ ਨੂੰ ਫੋਨ ਲਾਇਆ ਵਾ? ਮੈਂ ਹੀ ਮਾਲਕ ਆਂ, ਮੇਰੇ ਨਾਲ ਗੱਲ ਕਰ।
ਉਹ ਡੈਡੀ, ਉਹ ਇਦਾਂ ਖਰਚਾ ਬੜਾ ਹੋ ਜਾਣਾ ਵਾ। ਉਹ ਇਦਾਂ ਕਰਦੇ ਆ, ਪਾਪੇ ਨਾਲ ਬੰਬ ਬੰਨ ਕੇ ਤੇ ਪਾਪੇ ਨੂੰ ਡਾ ਦਿੰਨੇ ਆ, ਫੁੱਲ ਤਾਰਨ ਦੀ ਵੀ ਨੀ ਲੋੜ ਪੈਣੀ।
ਓ ਫਿਟੇ ਮੂੰਹ ਤੇਰਾ। ਉਹ ਭਾ, ਓਏ ਸਾਨੂੰ ਬਾਲਣ ਤੇ ਵਿਖਾ, ਉਹ ਗਿੱਲਾ ਨਾ ਹੋਵੇ ਕਿਤੇ।
ਉਹ ਬਾਲਣ ਸੁੱਕਾ ਹੀ ਆ, ਵਾਧੂ ਪਿਆ ਵਾ ਬਾਹਰ, ਆਓ ਮੇਰੇ ਨਾਲ ਚੱਲੋ, ਉਹ ਭਾਵੇਂ ਸਾਰਾ ਪਿੰਡ ਫੂਕ ਦਿਓ। ਉਹ ਜਵਾਨੋ, ਆਹ ਲੱਕੜ ਜਿਹੜੀ ਹੈ ਨਾ, ਇਹ ਸਿੱਧੀ ਬਨਾਰਸ ਤੋਂ ਆਈ ਆ। ਇਹ ਜਦੋਂ ਸੜਦੀ ਹੈ ਨਾ, ਇਹਦੀ ਖੁਸ਼ਬੂ ਪਤਾ ਕਿੱਦਾਂ ਆਉਂਦੀ ਆ?
ਉਹ ਭਾ, ਅਸੀਂ ਇਹ ਲੱਕੜਾਂ ਨਾਲ ਪਾਪਾ ਸਾੜਨਾ ਵਾ। ਉਹ ਇਹਨੂੰ ਪੀ ਕੇ ਮਸਾਲਾ ਨਹੀਂ ਬਣਾਉਣਾ ਜਿਹੜੀ ਖੁਸ਼ਬੂ ਆਉਂਦੀ ਆ।
ਉਹ ਭਾ, ਉਹ ਤੂੰ ਏਦਾਂ ਕਰ, ਉਹ ਕੋਈ ਤੇ ਉਹ ਨਿੱਕੀਆਂ ਨਿੱਕੀਆਂ ਲੱਕੜਾਂ ਪਾ ਦੇ, ਕੋਈ ਆ ਮੋਟੀਆਂ ਪਾ ਦੇ, ਤੇ ਆਹ ਦੋ ਵੀ ਪਾ ਦੀ। ਓਏ ਆਹ ਲੱਕੜਾਂ ਨਾ ਉਹ ਭਾਪੇ ਦੇ ਸਿਰ ਥੱਲੇ ਰੱਖ ਦਾਂਗੇ।
ਉਹ ਨਾ ਨਾ ਜਵਾਨੋ, ਇਹ ਲੱਕੜਾਂ ਨਹੀਂ ਅਸੀਂ ਦੇਣੀਆਂ।
ਉਹ ਕਿਉਂ ਭਾ, ਇਹ ਤੂੰ ਆਪਣੇ ਵਾਸਤੇ ਰੱਖਣੀਆਂ ਵਾ?